ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਸੂਜੀ ਦਾ ਪ੍ਰਸ਼ਾਦ। ਬਹੁਤ ਵਧੀਆ ਕਰਕੇ ਘਰ ਦੇ ਵਿੱਚ ਆਪਾਂ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲਈ ਹੈ ਇਹ ਪਾਈਆ ਸੂਜੀ, ਠੀਕ ਹੈ ਜੀ, ਤੇ ਪਾਈਆ ਹੀ ਲਿਆ ਆਪਾਂ ਦੇਸੀ ਘਿਓ ਤੇ ਪਾਈਆ ਹੀ ਆਪਾਂ ਲਿੱਤੀ ਹੈ ਖੰਡ, ਤਿੰਨਾਂ ਦੀ ਬਰਾਬਰ ਮਾਤਰਾ, ਠੀਕ ਹੈ ਜੀ। ਥੋੜ੍ਹੀ ਜਿਹੀ ਕਿਸ਼ਮਿਸ਼ ਪਾਵਾਂਗੇ, ਬਦਾਮ ਪਾਵਾਂਗੇ ਤੇ ਕਾਜੂ ਪਾਵਾਂਗੇ। ਬਹੁਤ ਵਧੀਆ ਬਣਾ ਕੇ ਆਪਾਂ ਪ੍ਰਸ਼ਾਦ ਤਿਆਰ ਕਰਾਂਗੇ, ਬਹੁਤ ਜ਼ਿਆਦਾ ਟੇਸਟੀ। ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਕਿ ਆਪਾਂ ਇਹ ਕਿਸ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ, ਠੀਕ ਹੈ ਜੀ। ਇਹ ਆਪਣੇ ਕੋਲੇ ਪਾਈਆ ਦੇਸੀ ਘਿਓ ਆ, ਮਾਤਰਾ ਆਪਾਂ ਬਰਾਬਰ ਦੀ ਰੱਖਣੀ ਆ, ਤਾਂ ਹੀ ਤਾਂ ਆਪਣਾ ਦੇ ਪ੍ਰਸ਼ਾਦ ਬਣ ਕੇ ਬਹੁਤ ਵਧੀਆ ਤਿਆਰ ਹੋਊਗਾ। ਬਹੁਤ ਜ਼ਿਆਦਾ ਖਿਲਾ ਖਿਲਾ ਪ੍ਰਸ਼ਾਦ ਬਣ ਕੇ ਦਾਣੇਦਾਰ ਤਿਆਰ ਕਰਨਾ ਆਪਾਂ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ। ਆਪਣੇ ਆਉਣ ਵਾਲੇ ਟਾਈਮ 'ਤੇ ਤਿਉਹਾਰ ਆਉਣ ਵਾਲੇ ਨੇ, ਤੁਸੀਂ ਜ਼ਰੂਰ ਬਣਾਇਓ, ਘਰ ਦੇ ਵਿੱਚ ਤਿਆਰ ਕਰਿਓ, ਮਾਤਾ ਦੇ ਨਰਾਤਿਆਂ ਦੇ ਵਿੱਚ ਜ਼ਰੂਰ ਬਣਾ ਕੇ ਤਿਆਰ ਕਰਿਓ। ਬਸ ਤੁਹਾਨੂੰ ਮੇਜ਼ਰਮੈਂਟ ਬਿਲਕੁਲ ਬਰਾਬਰ ਦਾ ਹੋਣਾ ਚਾਹੀਦਾ, ਠੀਕ ਹੈ ਜੀ। ਲਓ ਜੀ, ਘਿਓ ਆਪਣਾ ਦੇਸੀ ਹੈ, ਇਹ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ। ਸੂਜੀ ਨੂੰ ਆਪਾਂ ਇੱਕੋ ਦਮ ਘਿਓ ਦੇ ਵਿੱਚ ਨਹੀਂ ਪਾਉਣਾ, ਠੀਕ ਆ ਜੀ। ਤੇ ਨਾਲ ਦੀ ਨਾਲ ਆਪਾਂ ਸੂਜੀ ਨੂੰ ਹੌਲੀ ਹੌਲੀ ਪਾਈ ਜਾਣਾ ਤੇ ਨਾਲ ਦੀ ਨਾਲ ਹਿਲਾਈ ਜਾਣਾ। ਇਸ ਤਰੀਕੇ ਦੇ ਨਾਲ ਨਾਲ ਦੀ ਨਾਲ ਆਪਾਂ ਹਿਲਾ ਦਾਂਗੇ ਤੇ ਨਾਲ ਦੀ ਨਾਲ ਸੂਜੀ ਪਾਈ ਜਾਣੀ ਹੈ। ਬਹੁਤ ਵਧੀਆ ਪ੍ਰਸ਼ਾਦ ਬਣਾ ਕੇ ਆਪਾਂ ਕਰਨਾ ਤਿਆਰ। ਲਓ ਜੀ, ਜਦੋਂ ਵੀ ਤੁਸੀਂ ਪ੍ਰਸ਼ਾਦ ਬਣਾਵੋ, ਸੂਜੀ ਦਾ ਬਣਾਓ ਚਾਹੇ ਆਟੇ ਦਾ ਪ੍ਰਸ਼ਾਦ ਬਣਾਓ, ਮਾਤਰਾ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ ਘਿਓ ਦੀ, ਸੂਜੀ ਦੀ ਤੇ ਖੰਡ ਦੀ, ਠੀਕ ਹੈ ਜੀ। ਇਹਨਾਂ ਤਿੰਨਾਂ ਚੀਜ਼ਾਂ ਦੀ ਮਾਤਰਾ ਬਰਾਬਰ ਹੋਊਗੀ ਤਾਂ ਆਪਣਾ ਪ੍ਰਸ਼ਾਦ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਕੇ ਤੇ ਮੀਡੀਅਮ ਗੈਸ 'ਤੇ ਚੰਗੀ ਤਰ੍ਹਾਂ ਸੂਜੀ ਨੂੰ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਜਿਵੇਂ ਜਿਵੇਂ ਆਪਣੀ ਸੂਜੀ ਭੁੰਦੀ ਜਾ ਰਹੀ ਹੈ ਤੇ ਉਹ ਘਿਓ ਛੱਡ ਰਹੀ ਹੈ, ਠੀਕ ਹੈ ਜੀ। ਇਹ ਨਿਸ਼ਾਨੀ ਆ ਕਿ ਆਪਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸੂਜੀ ਆਪਣੀ ਭੁੰਨ ਕੇ ਤਿਆਰ ਹੋ ਚੁੱਕੀ ਹੈ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਹਲਕਾ ਰੈੱਡ ਕਲਰ ਦਾ ਕਰਨਾ ਹੈਗਾ, ਜ਼ਿਆਦਾ ਨਹੀਂ ਕਰਨੀ ਹੈਗੀ ਇਹ, ਠੀਕ ਹੈ ਜੀ। ਲਓ ਜੀ, ਸੂਜੀ ਆਪਣੀ ਨਾਲ ਨਾਲ ਭੁੰਦੀ ਪਈ ਤੇ ਘਿਓ ਛੱਡ ਰਹੀ ਹੈ। ਬਹੁਤ ਵਧੀਆ ਸੂਜੀ ਭੁੰਨ ਕੇ ਆਪਾਂ ਤਿਆਰ ਕਰਨੀ ਆ। ਤੁਸੀਂ ਦੇਖ ਸਕਦੇ ਹੋ ਸੂਜੀ ਨੇ ਘਿਓ ਬਿਲਕੁਲ ਛੱਡਤਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਦਾ ਹੀ ਆਪਾਂ ਨੂੰ ਚਾਹੀਦਾ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ, ਠੀਕ ਹੈ ਜੀ। ਖੰਡ ਨੂੰ ਵੀ ਆਪਾਂ ਉਸੇ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰਕੇ ਪਾਉਣਾ ਹੈ। ਆਪਾਂ ਤਿੰਨਾਂ ਦੀ ਬਰਾਬਰ ਮਾਤਰਾ ਰੱਖੀ, ਆਪਾਂ ਤੁਹਾਨੂੰ ਦੱਸਤਾ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸੂਜੀ ਦੇ ਵਿੱਚ ਖੰਡ ਨੂੰ ਰਲਾ ਦਾਂਗੇ ਇਸ ਤਰੀਕੇ ਨਾਲ ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ। ਲਓ ਜੀ, ਤੇ ਹੁਣ ਆਪਾਂ ਮੇਜ਼ਰਮੈਂਟ ਦੇ ਹਿਸਾਬ ਨਾਲ ਹੀ ਪਾਣੀ ਉਨਾ ਹੀ ਪਾਉਣਾ ਜਿੰਨੀ ਆਪਾਂ ਨੂੰ ਲੋੜ ਆ, ਠੀਕ ਆ ਜੀ। ਟੋਟਲ ਆਪਾਂ ਇਹਦੇ ਵਿੱਚ ਡੇਢ ਗਲਾਸ ਪਾਣੀ ਦਾ ਪਾਵਾਂਗੇ। ਆਪਾਂ ਤੁਹਾਨੂੰ ਦੱਸਤਾ ਸੀ, ਪਾਈਆ ਹੀ ਸੂਜੀ ਆਪਣੇ ਕੋਲੇ ਤੇ ਪਾਈਆ ਹੀ ਘਿਓ ਆ ਤੇ ਪਾਈਆ ਹੀ ਖੰਡ ਆ, ਠੀਕ ਆ ਜੀ। ਤੇ ਡੇਢ ਗਲਾਸ ਆਪਾਂ ਇਹਦੇ ਵਿੱਚ ਪਾਣੀ ਦਾ ਐਡ ਕੀਤਾ। ਬਹੁਤ ਵਧੀਆ ਬਣ ਕੇ ਪ੍ਰਸ਼ਾਦ ਦਾਣੇਦਾਰ ਆਪਾਂ ਤਿਆਰ ਕਰਨਾ। ਲਓ ਜੀ, ਨਾਲ ਦੀ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਹਾਂਗੇ। ਗੈਸ ਨੂੰ ਕਰਤਾ ਆਪਾਂ ਤੇਜ਼।
ਜੇ ਤੁਸੀਂ ਚਾਹੋ ਤਾਂ ਖੰਡ ਥੋੜ੍ਹੀ ਜਿਹੀ ਘੱਟ ਵੀ ਰੱਖ ਸਕਦੇ ਹੋ, ਮਿੱਠਾ ਜੇ ਤੁਹਾਨੂੰ ਘੱਟ ਪਸੰਦ ਆ ਤਾਂ ਘੱਟ ਵੀ ਪਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਸਾਰੇ ਡਰਾਈ ਫਰੂਟ ਕੱਟ ਕੇ ਪਾਤੇ ਇਹਦੇ ਵਿੱਚ, ਸਾਰੇ ਪ੍ਰਸ਼ਾਦ ਦੇ ਵਿੱਚ ਨਾਲ ਹੀ ਪਾ ਦੇਣਾ ਆਪਾਂ ਗੈਸ ਦੇ ਉੱਤੇ, ਤਾਂ ਕਿ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸੇਕ ਲੱਗ ਜਾਵੇ ਤੇ ਬਹੁਤ ਵਧੀਆ ਬਣ ਕੇ ਆਪਣਾ ਪ੍ਰਸ਼ਾਦ ਤਿਆਰ ਹੋਵੇ। ਲਓ ਜੀ, ਨਾਲ ਦੀ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਹਿਣਾ। ਤੁਸੀਂ ਦੇਖ ਸਕਦੇ ਹੋ ਆਪਣੇ ਕੜਾਹੀ ਦੇ ਨਾਲ ਬਿਲਕੁਲ ਵੀ ਪ੍ਰਸ਼ਾਦ ਨਹੀਂ ਲੱਗਣਾ, ਠੀਕ ਆ ਜੀ। ਸਾਰਾ ਪ੍ਰਸ਼ਾਦ ਇਸ ਤਰ੍ਹਾਂ ਭੱਜਦਾ ਰਹੂਗਾ ਕੜਾਹੀ ਦੇ ਵਿੱਚ ਤੇ ਸਮਝੋ ਤੁਸੀਂ ਪ੍ਰਸ਼ਾਦ ਬਹੁਤ ਵਧੀਆ ਬਣਾ ਕੇ ਤਿਆਰ ਕੀਤਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾ ਦਾਂਗੇ। ਗੈਸ ਆਪਾਂ ਮੀਡੀਅਮ ਕਰ ਦੇਣਾ ਫਿਰ ਦੁਬਾਰਾ ਤੋਂ। ਜਦੋਂ ਆਪਣਾ ਪਾਣੀ ਸੁੱਕ ਜੇ, ਨਾਲ ਦੀ ਨਾਲ ਆਪਾਂ ਗੈਸ ਨੂੰ ਮੀਡੀਅਮ ਕਰ ਦੇਣਾ, ਠੀਕ ਆ ਜੀ। ਤੇ ਮੀਡੀਅਮ ਗੈਸ ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਲਗਾਤਾਰ ਹਿਲਾਉਣਾ, ਤੁਸੀਂ ਹਿਲਾਉਣਾ ਬਿਲਕੁਲ ਵੀ ਬੰਦ ਨਹੀਂ ਕਰਨਾ, ਠੀਕ ਆ ਜੀ। ਨਾਲ ਦੀ ਨਾਲ ਆਪਾਂ ਹਿਲਾਉਂਦੇ ਰਹਿਣਾ ਤੇ ਬਹੁਤ ਵਧੀਆ ਪ੍ਰਸ਼ਾਦ ਬਣਾ ਕੇ ਆਪਾਂ ਤਿਆਰ ਕਰਨਾ। ਘਰ ਦੇ ਵਿੱਚ ਤਿਉਹਾਰਾਂ ਦੇ ਟਾਈਮ ਤੁਸੀਂ ਆਪ ਤਿਆਰ ਕਰੋ, ਬਹੁਤ ਜ਼ਿਆਦਾ ਵਧੀਆ। ਲਓ ਜੀ, ਇਸ ਤਰੀਕੇ ਨਾਲ ਆਪਾਂ ਹਿਲਾ ਕੇ ਦਾਣੇਦਾਰ ਪ੍ਰਸ਼ਾਦ ਬਣਾ ਕੇ ਤਿਆਰ ਕਰ ਲੈਣਾ ਹੈ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਬਹੁਤ ਵਧੀਆ ਪ੍ਰਸ਼ਾਦ ਬਣ ਕੇ ਆਪਣਾ ਤਿਆਰ ਹੋਇਆ। ਦੇਖ ਸਕਦੇ ਹੋ ਤੁਸੀਂ, ਕੜਾਹੀ ਨਾਲ ਇਹ ਬਿਲਕੁਲ ਵੀ ਨਹੀਂ ਲੱਗਿਆ ਹੋਇਆ। ਇਸ ਤਰੀਕੇ ਦੇ ਨਾਲ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਣਾ ਪ੍ਰਸ਼ਾਦ ਬਿਲਕੁਲ ਬਣ ਕੇ ਸਹੀ ਤਿਆਰ ਹੋਇਆ। ਜਿਹੜਾ ਪ੍ਰਸ਼ਾਦ ਕੜਾਹੀ ਦੇ ਨਾਲ ਲੱਗੂਗਾ, ਉਹ ਬਿਲਕੁਲ ਵਧੀਆ ਨਹੀਂ ਬਣੂਗਾ, ਠੀਕ ਆ ਜੀ। ਲਓ ਜੀ, ਪ੍ਰਸ਼ਾਦ ਬਣ ਕੇ ਆਪਣਾ ਤਿਆਰ ਹੋ ਚੁੱਕਿਆ, ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਬਣਾਇਓ, ਬਹੁਤ ਜ਼ਿਆਦਾ ਟੇਸਟੀ ਹੈ। ਤਿਉਹਾਰਾਂ ਦੇ ਟਾਈਮ 'ਤੇ ਜ਼ਰੂਰ ਬਣਾਇਓ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਆਉਣ ਵਾਲੇ ਟਾਈਮ 'ਤੇ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਤੁਹਾਡੇ ਕੋਲ ਆਈਏ। ਓਕੇ ਜੀ, thank you, bye.